ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ? ਆਸ ਕਰਦੇ ਹਾਂ ਵਧੀਆ ਠੀਕ ਠਾਕ ਹੋਵੋਗੇ। ਮਹਾਰਾਜ ਚੜ੍ਹਦੀ ਕਲਾ 'ਚ ਰੱਖੇ, ਪ੍ਰਮਾਤਮਾ ਰਾਜੀ ਖੁਸ਼ੀ ਹੱਸਦੇ ਵਸਦੇ ਰਹੋ। ਤੇ ਵੀ ਮੇਰੇ ਅੱਜ ਹੋ ਗਈ ਆ 22, ਹਾਂ 22 ਫਰਵਰੀ 2025, ਦਿਨ ਹੋ ਗਿਆ ਸ਼ਨੀਵਾਰ, 22 Febbraio 2025, giornata sabato। ਸਾਰੇ ਮੇਰੇ ਵੀਰਾਂ ਨੂੰ ਹੈਪੀ ਵੀਕਐਂਡ, ਜਿਹਨੂੰ ਆਪਾਂ ਇਟਾਲੀਅਨ ਦੇ ਵਿੱਚ ਕਹਿ ਸਕਦੇ ਹਾਂ ਵੀ buona fine settimana। ਤੇ ਹਾਜ਼ਰਾਂ ਲੈ ਕੇ ਤੁਹਾਡੇ ਵਾਸਤੇ ਅਪਡੇਟ ਕੱਲ੍ਹ ਆਈ ਨਹੀਂ ਗੀ, ਤੁਹਾਨੂੰ ਮੈਂ ਦੱਸਿਆ ਸੀਗਾ ਤੇ ਬਿਜੀ ਹੋਈਦਾ। ਅਪਡੇਟ ਕੀ ਆ? ਅਪਡੇਟ ਦੇ ਵਿੱਚ ਇੱਕ ਤਾਂ ਮੈਂ ਤੁਹਾਨੂੰ ਦੱਸਣ ਲੱਗਾ ਵੀ ਜਿਹੜੀ ਮੇਨ ਖਬਰ ਅੱਜ ਦੀ ਇਟਾਲੀਅਨ ਖਬਰ ਆ ਰਹੀ ਆ ਬਈ 2024 ਦੇ ਵਿੱਚ ਹਨਾ, ਪਿਛਲੇ ਸਾਲ ਦੇ ਵਿੱਚ ਜਿਹੜੇ ਇੰਡੀਆ ਤੋਂ ਜਾਂ ਕਿਸੇ ਵੀ ਕੰਟਰੀ ਤੋਂ ਕਾਮੇ ਆਏ ਆ decreto flussi ਦੇ ਵਿੱਚ, 10 ਦੇ ਵਿੱਚੋਂ ਇੱਕ ਤੋਂ ਵੀ ਘੱਟ ਕਾਮੇ ਨੂੰ ਆਪਣਾ ਵਰਕ ਪਰਮਿਟ ਮਿਲਿਆ, ਮਤਲਬ ਇੱਕ ਤੋਂ ਵੀ ਘੱਟ ਕਾਮੇ ਨੂੰ ਰੈਗੂਲਰ ਕੀਤਾ ਗਿਆ। ਇਹਦਾ ਕੀ ਮਤਲਬ ਆ? ਇਹਦਾ ਮਤਲਬ ਮੈਂ ਪੂਰੀ ਡਿਟੇਲ ਦੇ ਵਿੱਚ ਸਮਝਾਉਂਗਾ। ਉਸ ਤੋਂ ਬਾਅਦ ਚੱਲਦੇ ਆ ਕਮੈਂਟਾਂ ਦੇ ਜਵਾਬ ਦੇਵਾਂਗੇ। ਕਮੈਂਟਾਂ ਦੇ ਜਵਾਬ ਕੀ, ਕਮੈਂਟ ਹੀ ਇਹੋ ਜਿਹੇ ਆ ਵੀ ਜਾਣਕਾਰੀ ਦੀ ਬਾਹਲੀ ਘਾਟ ਦੇ ਕਾਰਨ ਵੀਰ ਮੇਰੇ ਬਹੁਤ ਠੱਗੇ ਜਾ ਰਹੇ ਆ, ਲੁੱਟੇ ਜਾ ਰਹੇ ਆ, ਕਿਉਂਕਿ ਜਾਣਕਾਰੀ ਹੈ ਨਹੀਂ, ਨੌਲੇਜ ਹੈ ਨਹੀਂ ਗੀ, ਨੌਲੇਜ ਲੈਂਦੇ ਨਹੀਂ ਗੇ। ਜਦੋਂ ਆਪਣੀ ਵੀਡੀਓ ਇੱਕ ਅੱਧੀ ਵੇਖਦੇ ਆ ਹਨਾ, ਨਵੇਂ ਜੁੜੇ ਹੁੰਦੇ ਆਪਣੇ ਨਾਲ, ਜਦੋਂ ਇੱਕ ਅੱਧੀ ਵੀਡੀਓ ਵੇਖਦੇ ਆ, ਉਸ ਤੋਂ ਬਾਅਦ ਜਿਹੜੀਆਂ ਆਪਣੀਆਂ ਪਿਛਲੀਆਂ ਵੀਡੀਓ ਸ਼ੇਅਰ ਕੀਤੀਆਂ ਜਾਣਕਾਰੀ ਵਾਲੀਆਂ, ਉਹ ਨਹੀਂ ਪਤਾ ਲੱਗਦਾ। ਸੋ ਸਾਰੀ ਜਾਣਕਾਰੀ ਦੇਵਾਂਗੇ। ਤੇ ਪਹਿਲਾਂ ਜਿਹੜੇ ਮੇਰੇ ਵੀਰਾਂ ਨੇ ਚੈਨਲ ਨੂੰ ਤੇ ਪੇਜ ਨੂੰ ਫੋਲੋ ਸਬਸਕ੍ਰਾਈਬ ਨਹੀਂ ਕੀਤਾ, ਜ਼ਰੂਰ ਕਰ ਲਿਓ ਹਨਾ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਗਰੁੱਪਾਂ ਦੇ ਵਿੱਚ, ਤਾਂ ਕਿ ਹਰੇਕ ਤੱਕ ਪਹੁੰਚ ਜੇ ਹਰ ਗੱਲ। ਤੇ ਪਹਿਲੇ ਕਮੈਂਟ ਵੱਲ ਚੱਲਦਾ। ਇੱਕ ਮੇਰੇ ਵੀਰ ਦਾ ਕਮੈਂਟ ਸੀਗਾ, ਤੁਸੀਂ ਕਮੈਂਟ ਖੁਦ ਵੀ ਪੜ੍ਹ ਸਕਦੇ ਹੋ ਪਿਛਲੀ ਵੀਡੀਓ ਦੇ ਵਿੱਚ ਆਪਣੇ ਹਨਾ। ਇਹ ਕੋਈ ਲੁਕੋ ਨਹੀਂ ਹੁੰਦਾ, ਕੋਈ ਆਪਦੇ ਕੋਲੋਂ ਬਣਾ ਕੇ ਨਹੀਂ ਛੱਡਦੇ ਹੁੰਦੇ ਆਪਾਂ। ਵੀ ਭਾਜੀ ਅਸੀਂ ਆਪਣੇ ਏਜੰਟ ਤੋਂ ਸਲਿੱਪ ਮੰਗੀ ਸੀ ਤੇ ਉਹਨੇ ਸਾਨੂੰ ਸੈਂਡ ਕੀਤੀ ਆ ਸਲਿੱਪ ਹਨਾ, ਉਹਦੇ ਤੇ ਡੇਟ ਟਾਈਮ ਸ਼ੋਅ ਹੋਣ ਡਿਆ 30/8/2024 ਦਾ, 5 ਵਜੇ ਕੇ ਸ਼ਾਮ ਦੇ 5 ਵਜੇ ਕੇ, ਪਤਾ ਨਹੀਂ ਸਵੇਰ ਦੇ 5 ਵਜੇ ਕੇ 14 ਮਿੰਟ। ਸਵੇਰ ਦੇ ਤਾਂ ਨਹੀਂ ਹੋ ਸਕਦਾ ਕਿਉਂਕਿ ਇਹ ਸਰਕਾਰੀ ਸਾਈਟ ਆ ਜਿਹੜੀ ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ ਦੇ 8 ਵਜੇ ਤੱਕ ਖੁੱਲ੍ਹਦੀ ਆ। ਚਲੋ ਠੀਕ ਆ, ਟਾਈਮ ਸ਼ਾਮ ਦਾ ਹੋ ਸਕਦਾ, ਪਰ 30/8/2024 ਇਹਦਾ ਕੀ ਮਤਲਬ ਆ ਵੀ ਪੇਪਰ ਫਿਲ ਹੋਏ ਸੀ ਕਿ ਨਹੀਂ? ਨਹੀਂ, ਇਹ ਕੋਈ ਟਾਈਮ ਨਹੀਂ ਗਾ ਹਨਾ। ਹੋ ਸਕਦਾ ਵੀ ਹੋਏ ਹੋਣ ਫਿਲ, ਪਰ ਇਹਦਾ ਨਿਕਲਣ ਦਾ ਕੋਈ ਚਾਂਸ ਨਹੀਂ ਗਾ, ਕਿਉਂਕਿ ਜਿਸ ਤਰ੍ਹਾਂ ਹੁਣ ਕਹਿ ਸਕਦੇ ਹਾਂ ਵੀ ਆਹ ਹੁਣ ਜਿਹੜੀ 2025 ਵਾਲੇ ਵੀ ਇਹ ਦਸੰਬਰ 30 ਤੱਕ ਤੁਸੀਂ ਫਿਲ ਕਰਵਾ ਸਕਦੇ ਆ, ਕਿਸੇ ਵੀ ਟਾਈਮ ਪੇਪਰ ਭਰਵਾ ਸਕਦੇ ਆ ਹਨਾ।
ਚਲੋ ਪਹਿਲਾਂ ਮੈਂ ਵੀਰ ਦਾ ਜਵਾਬ ਦਿੰਦਾ ਵੀ ਪੇਪਰ ਫਿਲ ਜ਼ਰੂਰ ਹੋਏ ਹੋਣਗੇ, ਠੀਕ ਹੈ, ਰਸੀਦ ਵੀ ਮਿਲ ਗਈ ਹੋਊਗੀ, ਪਰ ਉਹ ਪੇਪਰ ਹੁਣ ਨਹੀਂ ਨਿਕਲਣਗੇ। ਵੀਰ ਮੇਰਾ ਕਹਿੰਦਾ ਵੀ ਮਾਰਚ ਦੇ ਵਿੱਚ ਮਾਲਕ ਕਹਿੰਦਾ ਪੇਪਰ, ਏਜੰਟ ਕਹਿੰਦਾ ਪੇਪਰ ਨਿਕਲੇ ਹੋਣਗੇ। ਬਹੁਤ ਮੁਸ਼ਕਲ ਆ, ਨਹੀਂ ਨਿਕਲਣੇ, ਆਸ ਛੱਡ ਦੇ, ਹਨਾ। ਤੇ ਅੱਛਾ, ਹੁਣ ਚੱਲਦਾ ਵੀ ਜਿਹੜੇ ਹੁਣ ਪੇਪਰ ਫਿਲ ਹੋ ਰਹੇ ਆ, ਵੀਰਾਂ ਦੇ ਮੈਸੇਜ ਵੀ ਆ ਰਹੇ, ਭਾਈ ਪੇਪਰ ਖੁੱਲੇ ਵੀ ਆ ਹਜੇ ਵੀ, ਹਨਾ, ਪੇਪਰ ਭਰਵਾ ਸਕਦੇ ਆ? ਖੁੱਲੇ ਵੀ ਜ਼ਰੂਰ ਆ, ਖੁੱਲੇ ਵੀ ਜ਼ਰੂਰ ਆ। ਮੈਂ ਤੁਹਾਨੂੰ ਹਰ ਵੀਡੀਓ ਦੇ ਵਿੱਚ ਦੱਸਦਾ, ਪੇਪਰ 31 30 31 ਦਸੰਬਰ ਤੱਕ ਤੁਸੀਂ ਫਿਲ ਕਰਵਾ ਸਕਦੇ ਆ, ਹਨਾ, ਪਰ ਫਾਇਦਾ ਕੋਈ ਨਹੀਂਗਾ। ਹਾਂ, ਜੇਕਰ ਕੋਈ ਲੇਡੀਜ਼ ਫਿਲ ਕਰਵਾ ਰਹੀ ਹੈ, ਲੇਡੀਜ਼ ਨੇ ਆਉਣਾ, ਕਿਸੇ ਭੈਣ ਨੇ ਪੇਪਰ ਭਰਵਾਉਣੇ ਆ, ਉਹਨੂੰ ਫਾਇਦਾ, ਉਹਦੇ ਪੇਪਰ ਨਿਕਲਣਗੇ 100%, ਕਿਉਂਕਿ ਲੇਡੀਜ਼ ਵਾਸਤੇ ਕੋਟਾ ਹੈਗਾ ਤੇ ਪਰ ਲੇਡੀਜ਼ ਨੇ ਪੇਪਰ ਭਰੇ ਬਹੁਤ ਘੱਟ ਆ, ਹਨਾ। ਜੈਂਟਸ ਦਾ ਕੋਟਾ ਆਲਰੇਡੀ ਫੁੱਲ ਆ, ਠੀਕ ਹੈ। ਸੋ ਲੇਡੀਜ਼ ਜੇ ਕੋਈ ਭਰਾਉਣਾ ਚਾਹੁੰਦੀ ਪੇਪਰ ਹੁਣ ਭਰਵਾ ਸਕਦੀ ਹੈ, ਨਿਕਲ ਵੀ ਆਉਣਗੇ। ਪਰ ਜੈਂਟਸ ਜੇ ਕੋਈ ਮੇਰਾ ਵੀਰ ਕਹਿੰਦਾ ਵੀ ਅਸੀਂ ਪੇਪਰ ਭਰਵਾ ਕੇ ਹੁਣ ਨਿਕਲ ਆਉਣਗੇ, ਉਹਦਾ ਬਹੁਤ ਮੁਸ਼ਕਲ ਆ, ਹਨਾ। ਤੇ ਵੀਰ ਜੀ, ਜਾਰਡਨ ਤੋਂ ਇਟਲੀ ਜਾਣਾ ਹੋਵੇ ਕਿੰਨਾ ਕਿਵੇਂ ਕਰਨਾ? ਨਹੀਂ ਵੀਰੇ, ਇਹਦਾ ਕੋਈ ਪਤਾ ਨਹੀਂ ਜਾਰਡਨ ਤੋਂ ਇਟਲੀ। ਤੇ ਅੱਗੇ ਇੱਕ ਮੇਰਾ ਵੀਰ ਕਹਿੰਦਾ, ਸਤਿ ਸ਼੍ਰੀ ਅਕਾਲ ਭਾਜੀ, ਮੈਂ 2 ਸਾਲ ਪਹਿਲਾਂ ਇਲੀਗਲ ਇਟਲੀ ਆਇਆ ਸੀਗਾ ਤੇ ਮੇਰੇ ਫਿੰਗਰ ਵੀ ਹੋ ਗਏ ਸੀ, ਹੁਣ ਮੈਂ nulla osta ਲੈ ਕੇ ਇੰਡੀਆ ਤੋਂ ਵੀਜ਼ਾ ਲੈ ਕੇ ਆ ਸਕਦਾ? ਸਾਲ ਦੇ ਪੇਪਰ ਭਰੇ ਨੇ। ਹਾਂਜੀ, ਜ਼ਰੂਰ ਜਾ ਸਕਦੇ ਆ, ਤੁਸੀਂ ਜਾਓ, ਹਨਾ, ਇੱਥੋਂ ਜਾਓ, ਵਾਪਸ ਇੰਡੀਆ ਜਾਓ, ਇੰਡੀਆ ਤੋਂ ਤੁਸੀਂ ਵੀਜ਼ਾ ਲਵਾ ਕੇ ਤੇ ਵਾਪਸ ਆ ਸਕਦੇ, ਕੋਈ ਚੱਕਰ ਨਹੀਂ। ਹਾਂ, ਜੇਕਰ ਫਿੰਗਰ ਹੋਏ ਸੀ, ਫਿੰਗਰ ਜੇਕਰ ਕਿਸੇ ਕ੍ਰਿਮੀਨਲ ਐਕਟੀਵਿਟੀ ਦੇ ਵਿੱਚ ਨਹੀਂ ਹੋਏ ਸੀ, ਨਾਰਮਲੀ ਫਿੰਗਰ ਹੋਏ ਸੀਗੇ ਤੁਹਾਡੇ, ਨਾਰਮਲ ਰੂਟੀਨ ਚੈਕਿੰਗ ਦੇ ਵਿੱਚ ਫਿੰਗਰ ਹੋਏ ਸੀ, ਉਹਦਾ ਕੋਈ ਫਰਕ ਨਹੀਂ ਪੈਣਾ। ਜੇਕਰ ਤੁਹਾਡੇ ਤੇ ਕੋਈ ਕ੍ਰਿਮੀਨਲ ਕੇਸ ਪਿਆ ਵਿਆ, ਹਨਾ, ਉਹਦੇ ਤੇ ਚੱਲਦੇ ਫਿੰਗਰ ਹੋਏ ਆ, ਫੇਰ ਨਹੀਂ ਤੁਹਾਡਾ ਵੀਜ਼ਾ ਮਿਲਣਾਗਾ। ਇਸ ਗੱਲ ਦਾ ਖਾਸ ਖਿਆਲ ਰੱਖਿਓ। ਅੱਛਾ, ਇੱਕ ਮੇਰਾ ਵੀਰ ਕਹਿੰਦਾ, ਬਾਜੀ ਮੇਰੇ ਸਾਲ ਵਾਲੇ ਪਹਿਲੇ ਫਿੰਗਰ ਹੋਰ ਕਸਤੂਰੇ ਵਾਲੇ ਨੇ ਇੱਕ ਪੇਪਰ ਦੇ ਦਿੱਤਾ, ਉਸ ਉੱਪਰ ਲਿਖਿਆ ਸੀ contratto di soggiorno sottoscritto in prefettura। ਜਦੋਂ ਆਨਲਾਈਨ ਚੈੱਕ ਕਰਦਾ ਵਾਂ, ਉਸ ਉੱਪਰ ਵੀ ਲਿਖਿਆ ਆਉਂਦਾ। ਏਜੰਟ ਕਹਿੰਦਾ ਤੂੰ ਟੈਨਸ਼ਨ ਨਾ ਲੈ, ਫਿੰਗਰ ਹੋ ਗਏ ਆ, ਇਹ ਅਸੀਂ ਸਬਮਿਟ ਕਰ ਦੇਵਾਂਗੇ।
ਤੂੰ ਆਪਣਾ ਕਿਤੇ ਵੀ ਕੰਮ ਲੱਭ ਕੇ ਕਰ ਸਕਦਾ ਵਾ, ਤੇਰੀ soggiorno ਬਣ ਜਾਊਗੀ। ਦੱਸਿਓ ਭਾਜੀ ਪਲੀਜ਼, ਇਹ ਕੀ ਹੁੰਦਾ ਵਾ? ਕੋਈ ਪ੍ਰੋਬਲਮ ਤਾਂ ਨਹੀਂ ਹੋਊਗੀ? ਅੱਛਾ, contratto di soggiorno sottoscritto। Contratto di soggiorno, contratto di soggiorno ਉਹੀ ਹੁੰਦਾ ਜਿਹੜਾ ਆਪਾਂ ਸਾਈਨ ਕਰਦੇ ਹਾਂ prefettura ਦੇ ਵਿੱਚ ਜਾ ਕੇ। ਪਹਿਲੀ ਵਾਰੀ ਮਾਲਕ ਤੁਹਾਡੇ ਨਾਲ ਜਾਂਦਾ, ਹੈ ਨਾ? ਮਾਲਕ ਤੁਹਾਡੇ ਨਾਲ ਜਾਂਦਾ ਅਤੇ ਤੁਹਾਡੇ ਅਤੇ ਮਾਲਕ ਦੇ ਸਾਈਨ ਹੁੰਦੇ ਆ ਦੋ ਦੋ। ਉਹ ਹੁੰਦਾ contratto di soggiorno, ਠੀਕ ਆ। ਉਹ ਜੇਕਰ prefettura ਵਾਲੇ ਕਹਿੰਦੇ ਆ, questura ਵਾਲਿਆਂ ਨੇ ਉਹ ਮੰਗਿਆ ਤਾਂ ਉਹ ਦੇਣਾ ਪਊਗਾ, ਕਿਉਂਕਿ ਤੁਹਾਡੀ ਕਿੱਟ ਮੇਰੇ ਹਿਸਾਬ ਨਾਲ ਬਿਨਾਂ ਮਾਲਕ ਤੋਂ ਜਮ੍ਹਾਂ ਕਰਾਈ ਗਈ ਆ। ਵੀ ਮੇਰਾ ਵੀ ਬਿਨਾਂ ਮਾਲਕ ਤੋਂ ਤੁਹਾਡੀ ਕਿੱਟ ਜਮ੍ਹਾਂ ਕਰਾਈ ਗਈ ਆ, prefettura ਨਹੀਂ ਲਿਜਾਇਆ ਗਿਆ, ਹੈ ਨਾ? ਉੱਥੇ ਮਾਲਕ ਨੇ ਸਾਈਨ ਨਹੀਂ ਕੀਤੇ, ਕਿੱਟ ਜਮ੍ਹਾਂ ਕਰਾਤੀ, ਫਿੰਗਰਾਂ ਦੀ ਤਰੀਕ ਆ ਗਈ ਆ ਅਤੇ ਫਿੰਗਰ ਹੋਰ ਆ, questura ਨੇ ਇੱਕ ਪੇਪਰ ਦੇ ਦਿੱਤਾ ਉਸ ਉੱਪਰ। ਜੇ ਫਿੰਗਰ ਵੀ ਹੋ ਗਿਆ, questura ਨੇ ਪੇਪਰ ਦਿੱਤਾ, ਉਹ ਪੇਪਰ ਜਮ੍ਹਾਂ ਕਰਾਉਣਾ ਹੀ ਪੈਣਾ ਜੀ ਅਤੇ ਮਾਲਕ ਦੇ ਸਾਈਨ ਹੋਣੇ ਜ਼ਰੂਰੀ ਹੈ contratto di soggiorno। ਇਹ ਉਹੀ ਪੇਪਰ ਹੁੰਦਾ ਜਿਹੜਾ ਕਿ ਤੁਸੀਂ ਪਹਿਲੀ ਵਾਰੀ ਮਾਲਕ ਨੂੰ ਨਾਲ ਲਿਜਾ ਕੇ contratto ਕਰਨਾ ਹੁੰਦਾ ਉੱਥੇ, ਜਿਹਨੂੰ contratto di soggiorno ਕਹਿੰਦੇ ਆ। ਇਹ ਜ਼ਰੂਰੀ ਹੁੰਦਾ, ਇਹ ਵੀ ਜ਼ਰੂਰੀ ਹੁੰਦਾ। ਉਸ ਤੋਂ ਬਾਅਦ ਤੁਹਾਡਾ ਜੇ ਸਾਲ ਵਾਲੇ ਪੇਪਰ ਆ ਫੇਰ ਕੋਈ ਏਡੀ ਵੱਡੀ ਟੈਨਸ਼ਨ ਨਹੀਂ ਕਿ ਜੇ 9 ਮਹੀਨੇ ਵਾਲੇ ਪੇਪਰ ਆ, ਤੁਹਾਡਾ contratto ਵੀ ਚੱਲਣਾ ਚਾਹੀਦਾ ਕੰਮ ਦਾ, ਜਿਹਦੇ ਵਿੱਚ 3 ਬੂਸਤੇ ਪੈ ਗਏ, ਜ਼ਰੂਰੀ ਆ। ਇੱਕ ਬੂਸਤੇ ਦੇ ਵਿੱਚ ਘੱਟੋ ਘੱਟ 13 ਦਿਨ ਭਰੇ ਹੋਣੇ ਜ਼ਰੂਰੀ ਆ, 13 ਫਿਰ 14 ਫਿਰ 15 16, ਵੱਧ ਹੀ ਭਰ ਸਕਦਾ ਪਰ ਉਹ ਜ਼ਰੂਰੀ ਆ। ਅਤੇ ਉਸ ਤੋਂ ਬਾਅਦ ਵੀਰ ਮੈਂ ਪੇਪਰ ਭਰੇ 2023 ਨਵੰਬਰ ਵਿੱਚ 9 ਮੰਥ ਵਾਲੇ, ਮੇਰੇ ਉਹ ਪੇਪਰ 2024 ਦਸੰਬਰ ਵਿੱਚ ਨਿਕਲ ਗਏ। ਲੰਬਾ ਲੰਬਾ ਟਾਈਮ ਪੈਣ ਕਰਕੇ ਮੈਂ 2024 ਨਵੰਬਰ ਵਿੱਚ ਫਿਰ ਤੋਂ ਡੋਮੈਸਟਿਕ ਪੇਪਰ ਭਰ ਦਿੱਤੇ। ਮੇਰੀ ਟਾਈਮਿੰਗ 9/7/8 ਹੈ। ਕੀ ਮੈਨੂੰ ਵੇਟ ਕਰ ਲੈਣੀ ਚਾਹੀਦੀ ਹੈ ਜਾਂ 9 ਮੰਥ ਵਾਲੇ ਪੇਪਰ 'ਤੇ ਹੀ? ਮੇਰੇ ਵੇਟ ਕਰਨ ਦਾ ਕੋਈ ਫਾਇਦਾ ਨਹੀਂ, ਜਿਹੜੇ ਮਿਲੇ ਆ ਉਹਨਾਂ 'ਤੇ ਚੁੱਪ ਕਰਕੇ ਚੜ੍ਹ ਆਓ। ਇੱਕ ਵਾਰੀ, ਇੱਕ ਵਾਰੀ ਜਹਾਜ਼ ਦੀ ਬਾਰੀ ਫੜ ਲਓ, ਠੀਕ ਆ। ਇੱਥੇ ਉਤਰ ਜਾਓ, ਇੱਥੇ ਲੈਂਡ ਹੋ ਜਾਓ। ਲੈਂਡ ਹੋ ਗਏ, ਕੱਚੇ ਵੀ ਹੋ ਗਏ, ਕਿਵੇਂ ਵੀ ਹੋ ਗਏ, ਸਭ ਕੁਛ ਹੱਲ ਹੋ ਜਾਂਦਾ। ਬਸ ਇੱਥੇ ਲੈਂਡ ਹੋਣਾ ਹੀ ਔਖਾ ITALY ਦੇ ਵਿੱਚ। ਪਾਸਪੋਰਟ 'ਤੇ ਸਿੰਗਲ ਨਾਮ ਰਜਤ ਹੈ ਅਤੇ ਮੇਰੇ ਡਾਕੂਮੈਂਟ 'ਤੇ ਰਜਤ ਰਜਤ ਲਿਖ ਦਿੱਤਾ ਹੈ। ਕੋਈ ਚੱਕਰ ਨਹੀਂ ਵੀਰੇ, ਕੋਈ ਚੱਕਰ ਨਹੀਂ, ਹੈ ਨਾ। ਉਸ ਤੋਂ ਬਾਅਦ ਵੀਰ ਮੈਂ ਪੇਪਰ ਭਰੇ 2023 ਨਵੰਬਰ ਵਿੱਚ 9 ਮੰਥ ਵਾਲੇ, ਮੇਰੇ ਉਹ ਪੇਪਰ 2024 ਦਸੰਬਰ ਵਿੱਚ ਨਿਕਲ ਗਏ। ਲੰਬਾ ਲੰਬਾ ਟਾਈਮ ਪੈਣ ਕਰਕੇ ਮੈਂ 2024 ਨਵੰਬਰ ਵਿੱਚ ਫਿਰ ਤੋਂ ਡੋਮੈਸਟਿਕ ਪੇਪਰ ਭਰ ਦਿੱਤੇ। ਮੇਰੀ ਟਾਈਮਿੰਗ 9/7/8 ਹੈ। ਕੀ ਮੈਨੂੰ ਵੇਟ ਕਰ ਲੈਣੀ ਚਾਹੀਦੀ ਹੈ ਜਾਂ 9 ਮੰਥ ਵਾਲੇ ਪੇਪਰ 'ਤੇ ਹੀ? ਮੇਰੇ ਵੇਟ ਕਰਨ ਦਾ ਕੋਈ ਫਾਇਦਾ ਨਹੀਂ, ਜਿਹੜੇ ਮਿਲੇ ਆ ਉਹਨਾਂ 'ਤੇ ਚੁੱਪ ਕਰਕੇ ਚੜ੍ਹ ਆਓ। ਇੱਕ ਵਾਰੀ, ਇੱਕ ਵਾਰੀ ਜਹਾਜ਼ ਦੀ ਬਾਰੀ ਫੜ ਲਓ, ਠੀਕ ਆ। ਇੱਥੇ ਉਤਰ ਜਾਓ, ਇੱਥੇ ਲੈਂਡ ਹੋ ਜਾਓ। ਲੈਂਡ ਹੋ ਗਏ, ਕੱਚੇ ਵੀ ਹੋ ਗਏ, ਕਿਵੇਂ ਵੀ ਹੋ ਗਏ, ਸਭ ਕੁਛ ਹੱਲ ਹੋ ਜਾਂਦਾ। ਬਸ ਇੱਥੇ ਲੈਂਡ ਹੋਣਾ ਹੀ ਔਖਾ ITALY ਦੇ ਵਿੱਚ। ਪਾਸਪੋਰਟ 'ਤੇ ਸਿੰਗਲ ਨਾਮ ਰਜਤ ਹੈ ਅਤੇ ਮੇਰੇ ਡਾਕੂਮੈਂਟ 'ਤੇ ਰਜਤ ਰਜਤ ਲਿਖ ਦਿੱਤਾ ਹੈ। ਕੋਈ ਚੱਕਰ ਨਹੀਂ ਵੀਰੇ, ਕੋਈ ਚੱਕਰ ਨਹੀਂ, ਹੈ ਨਾ। ਉਸ ਤੋਂ ਬਾਅਦ Nulla osta ਨਿਕਲਣ ਤੋਂ ਬਾਅਦ ਕਿਹੜੇ ਪੇਪਰ ਲੱਗਦੇ? ਕੋਈ ਨਹੀਂ, ਬਸ nulla osta ਨਿਕਲ ਲੈਣ ਦਿਓ, ਫੇਰ ਦੱਸਾਂਗੇ, ਕਿਉਂਕਿ ਮੈਂ ਪੁਰਾਣੀਆਂ ਵੀਡੀਓ ਦੇ ਵਿੱਚ ਇਹ ਡਿਟੇਲ ਸਾਰੀ ਸਾਂਝੀ ਕੀਤੀ ਵੀ ਹੈ ਨਾ। ਸਤਿ ਸ਼੍ਰੀ ਅਕਾਲ, ਮੈਂ 9 ਮਹੀਨੇ ਵਾਲੇ ਪੇਪਰਾਂ 'ਤੇ ਆਇਆ, ਮੇਰੀ ਕਿੱਟ ਜਮ੍ਹਾਂ ਹੋ ਗਈ ਹੈ, ਪਹਿਲੀ permesso di soggiorno ਮਿਲ ਚੁੱਕੀ ਹੈ, ਹੁਣ ਮੈਂ conversione domanda ਕਰਾਉਣਾ, ਪਰ ਇਸ ਵਿੱਚ ਇੱਕ ਗੱਲ ਹੈ ਕਿ ਜਿਸ ਮਾਲਕ ਨੇ ਮੈਨੂੰ ਸੱਦਿਆ ਸੀ ਉਸ ਨੇ ਮੈਨੂੰ ਕੰਮ ਨਹੀਂ ਦਿੱਤਾ, ਬਸ ਕਿੱਟ ਜਮ੍ਹਾਂ ਕਰਾ ਤੀ ਅਤੇ ਮੈਨੂੰ permesso di soggiorno ਮਿਲ ਗਈ। ਦੂਜੇ ਮਾਲਕ ਕੋਲੇ ਕੰਮ ਮਿਲਿਆ ਹੋਇਆ, 3 ਮਹੀਨੇ ਹੋ ਗਏ ਕੰਮ ਕਰਦੇ ਨੂੰ। ਮੇਰੇ paga busta ਵੀ ਹੈਗੇ ਨੇ, ਇੱਕ ਤਾਂ ਪਏ ਹੋਏ ਨੇ। ਜਿਹੜੇ ਮਾਲਕ ਕੋਲ ਮੈਂ ਕੰਮ ਕਰਦਾ ਉਹ conversione domanda ਕਰ ਸਕਦਾ? ਮਾਲਕ ਆਪਣੇ ਘਰ ਸਾਰੇ ਪੇਪਰ ਲਾਉਣਾ ਚਾਹੁੰਦਾ। ਬਸ ਇੰਨਾ ਦੱਸੋ ਕਿ ਇਹ ਸਭ ਹੋਣ ਨਾਲ ਮੇਰਾ ਕੰਮ ਬਣ ਜਾਊ? ਇਸ ਬਾਰੇ ਜ਼ਰੂਰ ਦੱਸੋ। ਨਹੀਂ ਬਣਨਾ, ਨਹੀਂ ਬਣਨਾ ਵੀਰੇ, ਸਹੀ ਗੱਲ ਆ। ਜਿਹੜੇ ਮਾਲਕ ਨੇ ਤੁਹਾਡੀ permesso di soggiorno ਲੈ ਕੇ ਦਿੱਤੀ ਹੈ, ਪਹਿਲਾ ਮਾਲਕ, ਉਹਦੇ ਵੱਲੋਂ ਹੀ ਤੁਹਾਨੂੰ ਪਹਿਲੇ 3 ਮਹੀਨੇ ਕੰਮ 'ਤੇ ਰੱਖਿਆ ਹੋਣਾ ਜ਼ਰੂਰੀ ਆ। 3 buste paga ਉਸੇ ਵੱਲੋਂ ਮਿਲਣੇ ਚਾਹੀਦੇ ਆ ਕਾਨੂੰਨੀ ਤੌਰ 'ਤੇ, ਜੇਕਰ ਤੁਸੀਂ conversione domanda ਕਰਨਾ ਤਾਂ ਪੇਪਰ ਚੇਂਜ ਕਰਾਉਣੇ ਆ। 3 buste paga ਉਹਦੇ ਵੱਲੋਂ ਮਿਲਣੇ ਚਾਹੀਦੇ ਆ। ਨੰਬਰ 2 'ਤੇ ਜੇ ਤੁਸੀਂ ਹੋਰ ਪਾਸੇ ਵੀ ਕੰਮ ਕਰਦੇ ਆ, ਪਹਿਲੇ 3 ਮਹੀਨੇ ਜਿਹੜਾ ਉਹਨੇ ਕੰਮ ਦਿੱਤਾ ਤੁਹਾਡੇ ਮਾਲਕ ਨੇ, ਪੁਰਾਣੇ ਨੇ ਕੰਮ ਦਿੱਤਾ ਭਾਵੇਂ ਨਹੀਂ ਦਿੱਤਾ, ਠੀਕ ਹੈ, ਉਹਦੇ ਤੋਂ buste ਪਾ ਕੇ ਜਿਹੜੇ ਲੈਣੇ ਆ, ਉਹਦਾ ਟਾਈਮਿੰਗ ਵੀ ਨਾਲ ਤੁਸੀਂ ਜੇਕਰ ਦੂਜਾ ਮਾਲਕ contratto ਕਰਦਾ, ਕੰਮ ਦਾ ਕੰਟਰੈਕਟ ਦੂਜਾ ਮਾਲਕ ਕਰਦਾ, ਇਹ ਧਿਆਨ ਦੇ ਵਿੱਚ ਰੱਖਣ ਵਾਲੀਆਂ ਗੱਲਾਂ ਮੇਰੇ ਬਾਈ, ਧਿਆਨ ਨਾਲ ਸੁਣ ਲਿਓ, ਠੀਕ ਆ। ਹੁਣ ਦੂਜਾ ਮਾਲਕ ਕੰਟਰੈਕਟ ਕੰਮ ਦਾ ਕਰ ਵੀ, ਪਹਿਲੀ ਗੱਲ ਤਾਂ ਵੀ ਜਿਹੜੇ ਜ਼ਿਲ੍ਹੇ ਦੇ ਤੁਹਾਡੇ ਪੇਪਰ ਆ, ਹੈ ਨਾ, ਉਸੇ ਜ਼ਿਲ੍ਹੇ ਦੇ ਵਿੱਚ ਹੀ ਤੁਸੀਂ ਦੂਜਾ ਕੰਟਰੈਕਟ contratto ਚਲਾ ਸਕਦੇ ਆ। 60 ਕੇ 70 ਕਿਲੋਮੀਟਰ ਏਰੀਏ ਦੇ ਵਿੱਚ ਹੁੰਦਾ। ਨੰਬਰ 2 'ਤੇ ਪਹਿਲਾ contratto ਜੇਕਰ ਤੁਸੀਂ ਤੁਹਾਡਾ ਪੁਰਾਣਾ ਮਾਲਕ ਕੰਟਰੈਕਟ ਕਰਦਾ, ਉਹਨੇ ਮੰਨ ਲਓ 13 ਦਿਨ ਭਰੇ ਆ ਅਤੇ ਜਿਹੜਾ ਦੂਜਾ ਕੰਟਰੈਕਟ ਕਰਨਾ ਉਹ ਪਾਰਟ ਟਾਈਮ ਕਰਾਉਣਾ, ਠੀਕ ਹੈ। ਪਾਰਟ ਟਾਈਮ ਦੇ ਵਿੱਚ 15 ਦਿਨ ਤੋਂ ਵੱਧ ਨਾ ਭਰੇ ਹੋਣ ਤੁਹਾਡੇ ਪਹਿਲੇ 3 ਮਹੀਨੇ, ਠੀਕ ਹੈ, 15 ਦਿਨ ਤੋਂ ਵੱਧ ਉਹ ਟਾਈਮ ਨਾ ਭਰਿਆ ਹੋਵੇ, ਨਹੀਂ ਫਿਰ ਬਹੁਤ ਰਫੜ ਪੈਣੇ ਆ। ਤੁਹਾਡੀ ਇਹ ਸਿਸਟਮ ਆ ਜਿਹੜਾ ਢਾਂਚਾ ਹੀ ਹਿੱਲ ਜਾਣਾ, ਕਿਉਂਕਿ ਸਰਕਾਰ ਨੇ ਵੇਖਣਾ ਵੀ ਪਹਿਲਾ ਮਾਲਕ ਭਰ ਰਿਹਾ, ਜੇ 15 ਦਿਨ ਪਹਿਲਾ ਮਾਲਕ ਦੇ ਰਿਹਾ ਤੁਹਾਨੂੰ ਅਤੇ ਤੁਸੀਂ 20 ਦਿਨ ਕਿਸੇ ਹੋਰ ਮਾਲਕ ਕੋਲੇ ਕੰਮ ਕਰ ਰਹੇ ਆ, ਕਿੱਦਾਂ ਕਰ ਸਕਦੇ ਆ? ਹਾਂ, ਜੇਕਰ ਉਸੇ ਮਾਲਕ ਦੇ ਉਸੇ ਏਰੀਏ ਦੇ ਵਿੱਚ ਉਸੇ ਹੀ ਕਰ ਰਹੇ ਆ ਪਾਰਟ ਟਾਈਮ ਜੋਬ, ਮਤਲਬ 8 ਘੰਟੇ ਪਹਿਲੇ ਮਾਲਕ ਦੇ, 2 ਘੰਟੇ ਹੋਰ ਮਾਲਕ ਦੇ, ਫੇਰ ਸਹੀ ਹੈ। ਜੇਕਰ ਤੁਸੀਂ ਪਹਿਲੇ ਮਾਲਕ ਦੇ ਤੁਸੀਂ 8 ਘੰਟੇ ਭਰੇ ਵੇ ਆ, 13 ਦਿਨ ਬੂਸਤਾ ਪਾ ਕੇ ਲੈਣਾ 13 ਦਿਨ ਦਾ, ਦੂਸਰਾ ਮਾਲਕ ਤੁਸੀਂ ਕਿਸੇ ਹੋਰ ਜ਼ਿਲ੍ਹੇ ਦੇ ਵਿੱਚ ਕੰਟਰੈਕਟ ਕਰਵਾ ਲਿਆ ਤੇ ਫੇਰ ਰਫੜ ਪੈਣਾ ਵੀ ਤੁਸੀਂ ਇੰਨੀ ਦੂਰ ਕਿੱਦਾਂ ਪਾਰਟ ਟਾਈਮ ਜੋਬ 'ਤੇ ਚੱਲ ਸਕਦੇ ਆ। ਸੋ ਜਿਹੜੇ ਮੇਰੇ ਵੀਰ ਨਵੇਂ ਆ ਰਹੇ ਆ, ਹੈ ਨਾ, ਪਹਿਲੀ ਜੇਕਰ permesso di soggiorno ਮਿਲ ਗਈ, ਚੇਂਜ ਕਰਾਉਣ ਵਾਸਤੇ ਤੁਹਾਨੂੰ ਪਹਿਲੇ ਮਾਲਕ ਦੇ 3 buste ਪਾ ਕੇ ਚਾਹੀਦੇ ਆ। ਜਿਹੜੇ ਮੇਰੇ ਵੀਰ ਨਵੇਂ ਆ ਰਹੇ, ਇਸ ਗੱਲ ਦਾ ਵੀ ਖਾਸ ਖਿਆਲ ਰੱਖਣਾ, ਕਿਉਂਕਿ ਹਰ ਬੰਦੇ ਨੇ ਇਹ ਗੱਲ ਤੁਹਾਨੂੰ ਨਹੀਂ ਦੱਸਣੀਗੀ। ਇਹ ਡੂੰਘੀਆਂ ਗੱਲਾਂ, ਇਹ ਗਾਂਹ ਪੇਪਰਾਂ 'ਤੇ ਅਸਰ ਪੈਂਦਾ। ਪਹਿਲੇ ਦੇ 3 buste ਪਾ ਕੇ ਲੈ ਲਓ, ਠੀਕ ਹੈ, ਪਹਿਲੇ ਮਾਲਕ ਦੇ buste ਪਾ ਕੇ ਲਓ, 39 ਦਿਨ ਉਹ ਪੂਰੇ ਹੋ ਗਏ ਆ। ਤੇ ਨਾਲ ਹੀ ਜਿਹੜਾ contratto di lavoro 19 ਲਵ ਲੈਣਾ ਤੁਸੀਂ, 19 ਲਵ contratto di lavoro ਦੀ ਕਾਪੀ ਲੈਣੀ ਹੈ। ਉਸ ਤੋਂ ਬਾਅਦ 3 ਮਹੀਨਿਆਂ ਬਾਅਦ ਭੁੱਲ ਜਾਓ ਪੁਰਾਣੇ ਮਾਲਕ ਨੂੰ, ਬਸ ਤੁਹਾਡੇ ਕੋਲ ਉਹਦੇ ਪੇਪਰ ਹੈਗੇ ਆ, ਨਵਾਂ ਮਾਲਕ ਹੈਗਾ, ਨਵੇਂ ਮਾਲਕ ਦੇ contratto ਨਹੀਂ ਲੱਗਣਾਗਾ। ਪੇਪਰ ਚੇਂਜ ਕਰਾਉਣ ਵਾਸਤੇ ਨਵੇਂ ਮਾਲਕ ਦਾ contratto ਨਹੀਂ ਲੱਗਦਾਗਾ, ਇੱਕ proposta di lavoro ਲੱਗਦਾ, ਹੈ ਨਾ, contratto ਵਾਂਗੂ ਹੀ ਹੁੰਦਾ ਵੈਸੇ, ਮਾਲਕ ਲਿਖ ਕੇ ਦਿੰਦਾ ਉਹ proposta di lavoro plus idoneità alloggiativa certificate ਲੱਗਣਾ, ਪਲੱਸ alloggiativa ਲੱਗਣੀ ਆ। ਮਤਲਬ ਜਿਵੇਂ ਨਵੇਂ ਪੇਪਰ ਭਰਨ ਵੇਲੇ ਜਿਹੜੇ ਪੇਪਰ ਚਾਹੀਦੇ ਹੁੰਦੇ ਆ, ਉਹ ਲਾ ਕੇ ਫੇਰ ਤੁਹਾਡਾ ਇਹ domanda ਹੁੰਦਾ conversione ਦਾ, ਪੇਪਰ ਚੇਂਜ ਕਰਾਉਣ ਦਾ। ਉਸ ਤੋਂ ਬਾਅਦ ਨਵਾਂ nulla osta ਜਾਰੀ ਹੁੰਦਾ ਪੱਕੇ ਪੇਪਰਾਂ ਦਾ। ਜਿਵੇਂ ਪਹਿਲਾਂ 9 ਮਹੀਨੇ ਦਾ nulla osta ਨਿਕਲਦਾ ਨਾ, ਉਸੇ ਤਰ੍ਹਾਂ ਹੀ ਨਵਾਂ nulla osta ਨਿਕਲਦਾ ਪੱਕੇ ਪੇਪਰਾਂ ਦਾ। ਉਹੀ nulla osta ਲੈ ਕੇ ਤੁਸੀਂ ਇੱਥੇ ਹੀ ਜਮ੍ਹਾਂ ਕਰਾ ਲੈਣਾ, ਇੰਡੀਆ ਜਾਣ ਦੀ ਲੋੜ ਨਹੀਂ, ਇੱਥੇ ਹੀ ਜਮ੍ਹਾਂ ਕਰਾਉਣਾ, ਇੱਥੇ ਫਿਰ ਤੁਹਾਨੂੰ ਪੱਕੀ soggiorno ਜਿਹੜੇ ਪੱਕੇ ਪੇਪਰ ਮਿਲਣਗੇ। ਅਤੇ ਉਸ ਤੋਂ ਬਾਅਦ ਜਿਹੜੀ ਅਪਡੇਟ ਆ ਰਹੀ ਹੈ ਖਬਰ ਦੀ, ਜਿਹੜੀ ਦੀ ਮੈਂ ਗੱਲ ਕਰਦਾ ਸੀਗਾ, ਖਬਰ ਹੈਗੀ ਆ ਇਹ Stranieri in Italia .it ਦੀ ਖਬਰ ਆ, ਜਿਹੜਾ ਇੱਥੇ ਨਿਊਜ਼ ਚੈਨਲ ਚੱਲਦਾ। ਉਹਨਾਂ ਨੇ ਲਿਖਿਆ ਬਈ ਇਹ ਜਿਹੜਾ decreto flussi ਕੰਮ ਨਹੀਂ ਕਰਦਾ ਗਾ। ਕੰਮ ਕਿਉਂ ਨਹੀਂ ਕਰਦਾ? ਵੀ 2024 ਦੇ ਵਿੱਚ 10 ਦੇ ਵਿੱਚੋਂ ਇੱਕ ਤੋਂ ਵੀ ਘੱਟ ਬੰਦੇ ਜਿਹੜੇ ਰੈਗੂਲਰ ਕੀਤੇ ਗਏ, ਮਤਲਬ ਪੱਕੇ ਹੋਏ ਆ, ਜਿਨ੍ਹਾਂ ਦੇ ਕਿੱਟਾਂ ਜਮ੍ਹਾਂ ਹੋਈਆਂ ਜਾਂ ਕੁਛ ਵੀ ਹੋਇਆ। ਇਹਨਾਂ ਨੇ ਸਾਰਾ ਤਬੇਲਾ ਵੀ ਦਿੱਤਾ, ਮੈਂ ਖਬਰ ਦਾ ਲਿੰਕ ਥੱਲੇ ਸ਼ੇਅਰ ਕਰ ਦੂੰਗਾ ਡਿਸਕ੍ਰਿਪਸ਼ਨ ਦੇ ਵਿੱਚ, ਹਨਾ। ਤੇ ਇਹਨਾਂ ਨੇ ਦੱਸਿਆ ਵੀ ਪਿਛਲੇ ਸਾਲ ਆ ਜਿਹੜਾ 1,20,000 ਕੋਟਾ ਸੀਗਾ ਜਿਹਦੇ ਵਿੱਚੋਂ 1,20,000 ਬੰਦੇ ਦੇ ਵਿੱਚੋਂ 9,331, 9,331 ਬੰਦਿਆਂ ਨੂੰ ਹੀ ਰਿਹਾਇਸ਼ ਪਰਮਿਟ ਅਤੇ ਸਥਿਰ ਰੁਜ਼ਗਾਰ ਮਿਲਿਆ। ਮਤਲਬ ਕਿ 9331 ਬੰਦਿਆਂ ਦੀ ਹੀ ਸਜੋਰਨੋ ਮਿਲੀ ਆ, ਠੀਕ ਆ, 1,20,000 ਚੋਂ। ਇਹਦਾ ਮਤਲਬ ਇਹ ਹੈ ਕਿ ਵੀ 2023 ਦੇ ਵਿੱਚ ਜਿਹੜਾ ਉਪਲਬਧ ਕੋਟਾ ਸੀਗਾ, ਹਨਾ, 87% ਲੋਕ ਆ ਜਿਹੜੇ ਹਜੇ ਤੱਕ ਉਹਨਾਂ ਨੂੰ ਸਜੋਰਨੋ ਨਹੀਂ ਮਿਲੀ। ਮਤਲਬ ਕਾਨੂੰਨੀ ਤੌਰ 'ਤੇ ਉਹਨਾਂ ਨੂੰ ਵਰਕ ਪਰਮਿਟ ਨਹੀਂ ਮਿਲਿਆ, ਪਰਮੈਸੋ ਦੀ ਸਜੋਰਨੋ ਨਹੀਂ ਮਿਲੇਗੀ। ਇਹ ਇੱਕ ਗੁੰਝਲਦਾਰ ਚੀਜ਼ ਆ ਇਹ ਵੀ ਮੇਰੇ ਕਿਉਂ ਨਹੀਂ ਮਿਲਦੀ ਸਜੋਰਨੋ। ਹੁਣ ਮੈਂ ਥੋੜ੍ਹਾ ਜਿਹਾ ਇਸ ਪਾਸੇ ਵੀ ਤੁਹਾਨੂੰ ਥੋੜ੍ਹੀ ਜਿਹੀ ਕੀ ਸਾਰੀ ਮੇਨ ਗੁੰਝਲੀ ਦੱਸ ਦਿੰਦਾ ਵੀ ਕਿਉਂ ਨਹੀਂ ਦਿੰਦੇ ਸਜੋਰਨੋ, ਸਜੋਰਨੋ ਕਿਉਂ ਨਹੀਂ ਦਿੰਦੇ, ਹੈ ਨਾ। 1,20,000 ਦੇ ਵਿੱਚੋਂ 9,331 ਬੰਦਿਆਂ ਨੂੰ ਹੀ ਸਜੋਰਨੋ ਮਿਲੀ ਆ। ਕਾਰਨ ਕੀ ਆ? ਕਾਰਨ ਇਹ ਇਹਨਾਂ ਦੇ ਕਿਸੇ ਅਖਬਾਰ ਨੇ ਨਹੀਂ ਛਾਪਣਾ, ਕਿਸੇ ਨਿਊਜ਼ ਨੇ ਇਹ ਕਾਰਨ ਨਹੀਂ ਛਾਪਣਾ ਗਾ ਜਿਹੜਾ ਮੈਂ ਤੁਹਾਨੂੰ ਦੱਸ ਰਿਹਾ। ਕਾਰਨ ਇਹ ਆ, 1,20,000 ਬੰਦਾ ਵੀਜ਼ਾ ਲੱਗਿਆ, ਉਹਦੇ ਵਿੱਚੋਂ ਚਲੋ ਕੁਛ ਤਾਂ ਉੱਡ ਗਏ, ਅੰਦਰ ਬਾਹਰ ਨਿਕਲ ਗਏ, ਜਿੱਧਰ ਜਾਣਾ ਸੀ ਨਿਕਲ ਗਏ। ਜਿਹੜੇ ਇੱਥੇ ਰਹਿ ਗਏ, ਏਜੰਟਾਂ ਕੋਲੇ ਰਹਿ ਗਏ ਜਾਂ ਕਿਵੇਂ ਵੀ ਰਹਿ ਗਏ, ਮਾਲਕ ਕੋਲੇ ਰਹਿ ਗਏ, ਉਹਨਾਂ ਨੂੰ ਪ੍ਰੋਬਲਮਾਂ ਪਤਾ ਕੀ ਆਉਂਦੀਆਂ। ਹੁਣ ਹਰ ਚੀਜ਼ ਦਾ ਜਦੋਂ ਇਸ ਲਾਈਨ ਦੇ ਵਿੱਚ ਪੈ ਜਾਂਦਾ ਫਿਰ ਪਤਾ ਲੱਗਦਾ। ਨੰਬਰ 1 'ਤੇ ਤਾਂ ਪਹਿਲਾਂ ਪ੍ਰੋਬਲਮ ਆਉਂਦੀ ਆ ਬਈ ਜੇਕਰ ਤੁਸੀਂ ਸਜੋਰਨੋ ਕਿੱਟ ਜਮ੍ਹਾਂ ਕਰਾਉਣੀ ਆ ਅਤੇ ਤੁਹਾਡੇ ਮਾਲਕ ਨੇ ਅਪੁਆਇੰਟਮੈਂਟ ਚੱਕੀ ਹੋਵੇ ਜਾਂ ਤੁਸੀਂ ਚੱਕੀ ਹੋਵੇ ਪਰਫਾਤੂਰੇ ਤੋਂ, 50% ਮਾਲਕ ਅਪੁਆਇੰਟਮੈਂਟਾਂ ਚੱਕਦੇ ਹੀ ਨਹੀਂ ਗੇ। ਇੱਕ ਵਾਰੀ ਮੇਲ ਕਰਤੀ, ਉਹਦੇ ਮੂੰਹ ਵੱਲ ਵੇਖੀ ਜਾਣਗੇ, ਮੇਲ ਦੇ ਮੂੰਹ ਵੱਲ ਵੀ ਨਹੀਂ ਵੇਂਹਦਾ ਕੋਈ। ਮਾਲਕ ਨੂੰ ਕੋਈ ਟੈਨਸ਼ਨ, ਕੋਈ ਸਿਰਦਰਦੀ ਨਹੀਂ, ਠੀਕ ਆ। ਹੁਣ ਇਹ ਪੇਮੈਂਟ ਲੈ ਕੇ ਜੇਬ 'ਚ ਪਾ ਲਈ ਆ, ਉਹਨੂੰ ਕੋਈ ਸਿਰਦਰਦੀ ਨਹੀਂ ਵੀ ਕੀ ਆ, ਕੀ ਹੋ ਰਿਹਾ, ਕੀ ਨਹੀਂ, ਬੰਦਾ ਮੇਰਾ ਕੀ ਆ, ਕੌਣ ਆ, ਕਿਉਂਕਿ ਮੇਰੇ ਅੱਖੀਂ ਵੇਖਣ ਦੀ ਗੱਲ ਆ, ਹੈ ਨਾ। ਉਸ ਤੋਂ ਬਾਅਦ ਜੇਕਰ ਬੰਦਾ ਅਪੁਆਇੰਟਮੈਂਟ ਆ ਵੀ ਜਾਂਦੀ ਹੈ, ਬੰਦਾ ਜਾਂ ਖੁਦ ਅਪੁਆਇੰਟਮੈਂਟ ਚੱਕ ਲੈਂਦਾ ਪਰਫਾਤੂਰੇ ਦੀ, ਫਿਰ ਮਾਲਕ ਦੀਆਂ ਮਿੰਨਤਾਂ ਕਰੋ ਬਈ ਭਾਜੀ ਪਰਫਾਵੋਰੇ ਫਲਾਣੇ ਦਿਨ ਦੀ ਅਪੁਆਇੰਟਮੈਂਟ ਆ, ਮਾਲਕ ਨੇ ਫਿਰ ਕੀ ਕਹਿਣਾ, ਠੀਕ ਆ ਮੈਂ ਜਾ ਵੜੂੰਗਾ, ਚੱਲ ਜੂੰਗਾ, ਆ ਜੂੰਗਾ, ਪਹੁੰਚ ਜੂੰਗਾ, ਤੁਸੀਂ ਆਪਦੇ ਡਾਕੂਮੈਂਟ ਤਿਆਰ ਕਰੋ। ਡਾਕੂਮੈਂਟ ਕਿਹੜੇ ਤਿਆਰ ਕਰਨੇ ਹੁੰਦੇ ਆ? ਘਰ ਦੀ ਲੋਜੋਤੀਵਾ, ਹੈ ਨਾ, ਘਰ ਦੀ ਲੋਜੋਤੀਵਾ, ਹੋਸਪਿਤੀ ਵੀ, ਤਾਂ ਉਹ ਡਾਕੂਮੈਂਟ ਤੁਹਾਡੇ ਕੋਲ ਹੈਗੇ ਆ। ਘਰ ਦੀ ਲੋਜੋਤੀਵਾ, ਹੋਸਪਿਤੀ, ਮਾਰਕਾ ਦੀ ਬੁੱਲ। ਮਾਲਕ 5-5 7-7 ਹਜ਼ਾਰ ਰੁਪਈਆ ਲੈ ਕੇ ਵੀ ਆਪਦੇ ਕੋਲੋਂ 16 ਯੂਰੋ ਦੀ ਮਾਰਕਾ ਦੀ ਬੋਲੋ ਨਹੀਂ ਲਾਉਂਦੇਗੇ, ਠੀਕ ਆ। ਉਹ ਜੇਕਰ ਤੁਸੀਂ ਉਹ ਵੀ ਤਿਆਰ ਕਰ ਲਈ, ਫਿਰ ਮਾਲਕ ਦੇ ਸਿਰ 'ਤੇ ਅਪੁਆਇੰਟਮੈਂਟ ਆ ਗਈ ਆ, ਆਵੇ ਨਾ ਆਵੇ, ਧੱਕੇ ਨਾਲ ਲਿਆਉਣਾ ਪਿਆ। ਧੱਕੇ ਨਾਲ ਕੀ, ਮਿੰਨਤਾਂ ਤਰਲੇ ਕਰਕੇ। ਪਹਿਲਾਂ ਪੁੱਛ ਲਓ ਵੀ ਜੇ ਮਾਲਕ ਨਹੀਂ ਆਉਂਦਾ ਤਾਂ ਉਹਦੇ ਤੋਂ ਇੱਕ ਜਿਹੜਾ ਪਾਵਰ ਆਫ ਅਟਾਰਨੀ, ਜਿਹਨੂੰ ਦੈਲਗਾ ਕਹਿੰਦੇ ਆ, ਉਹ ਲੈ ਲਓ ਕਿਸੇ ਵਕੀਲ ਦੇ ਨਾਂ 'ਤੇ, ਵੀ ਮਾਲਕ ਦੀ ਜਗ੍ਹਾ ਵਕੀਲ ਭੁਗਤ ਸਕਦਾ, ਸਭ ਤੋਂ ਬੈਟਰ, ਹੈ ਨਾ। ਚਲੋ ਠੀਕ ਆ, ਜੇ ਮਾਲਕ ਭੁਗਤ ਵੀ ਗਿਆ ਉੱਥੇ, ਜੇਕਰ ਤੁਹਾਡੇ ਸਾਰੇ ਡਾਕੂਮੈਂਟ ਸਹੀ ਹੈਗੇ ਆ, ਓਕੇ ਆ, ਡਨ ਆ। ਜੇਕਰ ਮੈਂ ਕੱਲ੍ਹ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਵੀ ਕਿ ਕੋਈ ਘਾਟ ਨਹੀਂ ਰਹਿਣੀ ਚਾਹੀਦੀ ਤੁਹਾਡੇ ਪੇਪਰ ਘਰਾਂ ਦੇ ਜਾਂ alloggiativa ਦੇ ਵਿੱਚ ਕੋਈ ਘਾਟ ਨਾ ਹੋਵੇ, ਹੈ ਨਾ। ਕਿੱਟ ਜਮ੍ਹਾਂ ਹੋ ਗਈ, ਕਿੱਟ ਮਿਲ ਗਈ, ਸੱਚ ਸੋਰੀ, ਕਿੱਟ ਮਿਲ ਗਈ ਹੈ। ਕਿੱਟ ਤੁਸੀਂ ਡਾਕਖਾਨੇ ਜਮ੍ਹਾਂ ਕਰਾਤੀ ਹੈ, ਡਾਕਖਾਨੇ ਦੇ ਵਿੱਚ ਤੁਹਾਨੂੰ ਫਿੰਗਰਾਂ ਦੀ ਤਰੀਕ ਮਿਲ ਜਾਣੀ ਹੈ। ਫਿੰਗਰਾਂ ਦੀ ਤਰੀਕ ਮਿਲ ਗਈ। ਹੁਣ ਆਹ ਜਿਹੜੀ ਖਬਰ ਮੈਂ ਹੁਣ ਕਹਿ ਕੇ ਹਟਿਆ ਵੀ 9331 ਬੰਦਿਆਂ ਨੂੰ 1,20,000 ਦੇ ਵਿੱਚੋਂ ਸਜੁਰਨ ਮਿਲੀ ਆ, ਫਿੰਗਰਾਂ ਦੀ ਤਰੀਕ ਮਿਲ ਗਈ। ਫਿੰਗਰਾਂ ਤੋਂ ਬਾਅਦ ਇਹ ਵੀ ਜ਼ਰੂਰੀ ਹੁੰਦਾ ਵੀ ਜਿਹੜੇ 9 ਮਹੀਨੇ ਵਾਲੇ ਪੇਪਰਾਂ 'ਤੇ ਬੰਦੇ ਆਉਂਦੇ ਆ, ਉਹਨਾਂ ਦਾ ਕੰਤਰਾਤੋ ਹੋਣਾ ਜ਼ਰੂਰੀ ਆ, ਕੰਤਰਾਤੋ ਚੱਲਣਾ ਜ਼ਰੂਰੀ ਹੈ। ਹੁਣ ਕੰਤਰਾਤੋ ਜੇਕਰ ਖੇਤੀਬਾੜੀ ਵਾਲੇ ਬੰਦਿਆਂ ਦਾ ਜੇ ਮਾਲਕ ਕੰਤਰਾਤੋ ਕਰਦੇ ਆ, ਜੇਕਰ ਉਸੇ ਮਾਲਕ ਕੋਲੇ ਬੰਦਾ ਕੰਮ ਕਰਦਾ ਤਾਂ ਉਹ ਕਰ ਲੂਗਾ। ਜੇਕਰ ਮਾਲਕਾਂ ਨੇ ਧੰਦਾ ਬਣਾਇਆ ਪੇਪਰ ਭਰਾਉਣ ਦਾ, ਬੰਦੇ ਸੱਦਣ ਦਾ, ਉਹ ਮਾਲਕ ਕੰਤਰਾਤੋ ਨਹੀਂ ਕਰਦੇਗੇ। ਉਹ ਮਾਲਕ ਕੰਤਰਾਤੋ ਤਾਂ ਕਰਨਗੇ ਜੇਕਰ ਤੁਸੀਂ ਉਹਨਾਂ ਨੂੰ ਕੰਤਰਾਤੋ ਦੇ ਪੈਸੇ ਦਿਓਗੇ। ਕੰਤਰਾਤੋ ਦੇ ਪੈਸੇ ਦੇ ਵਿੱਚ ਕੀ ਹੁੰਦਾ, ਮਤਲਬ ਤੁਹਾਡੀ ਜਿਹੜੀ ਜਾਣੀ ਆ, ਤੁਹਾਡਾ ਜਿਹੜਾ ਟੈਕਸ ਜਾਣਾ, ਹੈ ਨਾ, ਟੈਕਸ ਜਾਣਾ, ਟੈਕਸ ਦੇ ਪੈਸੇ ਪਲੱਸ ਬੂਸਤੇ ਪਾਗੇ ਦੇ ਪੈਸੇ ਪਲੱਸ ਅਤੇ ਜਿਹੜਾ ਕਮਰਚੀਲਿਸਤਾ ਦੀ ਫੀਸ, ਉਹ ਸਾਰਾ ਕੁਛ ਜੇਕਰ ਤੁਸੀਂ ਮਾਲਕ ਨੂੰ ਦਿਓਗੇ ਤਾਂ ਮਾਲਕ ਤੁਹਾਡਾ ਕੰਤਰਾਤੋ ਕਰ ਲੂਗਾ, ਕੰਤਰਾਤੋ ਚਲਾ ਲੂਗਾ। ਕਿੰਨੇ ਦਿਨ ਦਾ ਚਾਹੀਦਾ, ਕਿੰਨੇ ਦਿਨ ਦੇ ਤੁਸੀਂ ਪੈਸੇ ਦੇ ਸਕਦੇ ਆ, ਉਨੇ ਦਿਨ ਦਾ ਹੀ ਚਲਾ ਦੂਗਾ, ਕੋਈ ਚੱਕਰ ਨਹੀਂ, ਹੈ ਨਾ। ਹੁਣ ਇੱਥੇ ਪ੍ਰੋਬਲਮ ਇਹ ਆਉਂਦੀ ਆ ਬਈ ਵੀਰਾਂ ਨੂੰ ਨਹੀਂ ਪਤਾ ਹੁੰਦਾ, ਕਈ ਏਜੰਟਾਂ ਨੂੰ ਵੀ ਨਹੀਂ ਪਤਾ ਹੁੰਦਾ ਇਹਨਾਂ ਚੀਜ਼ਾਂ ਦਾ ਵੀ ਮਾਲਕ ਨੇ ਇੱਦਾਂ ਕਰਤੀਆਂ, ਕਿਉਂਕਿ ਇਹਨਾਂ ਦਾ ਧੰਦਾ ਬਣਾਇਆ ਹੋਇਆ।
ਜਦੋਂ ਫਸ ਜਾਂਦਾ ਬੰਦਾ, ਐਂਡ 'ਤੇ ਪੂਛ ਅੜ ਗਈ, ਫਿੰਗਰਾਂ ਦੀ ਤਰੀਕ ਮਿਲ ਗਈ, ਕਿੱਟ ਜਮ੍ਹਾਂ ਹੋ ਗਈ, ਫਿੰਗਰਾਂ ਦੀ ਤਰੀਕ ਮਿਲ ਗਈ, ਉਸ ਤੋਂ ਬਾਅਦ ਪੂਛ ਇਹ ਅੜ ਗਈ ਹੈ। ਉੱਥੇ ਜਾ ਕੇ ਫਿਰ ਮਾਲਕ ਅੜ ਜਾਂਦਾ ਬਈ ਹੁਣ ਜੇਕਰ ਤੁਸੀਂ ਕੰਤਰਾਤੋ ਚਲਾਉਣਾ, ਬੂਸ 'ਤੇ ਪਾ ਕੇ 3 ਮਹੀਨੇ ਚਾਹੀਦੇ ਆ, ਇੰਨੀ ਫੀਸ ਆ ਘੱਟੋ ਘੱਟ ਵੀ, ਘੱਟੋ ਘੱਟ, ਕਿਉਂਕਿ ਮੇਰੇ ਅੱਖੀਂ ਵੇਖਣ ਦੀਆਂ ਗੱਲਾਂ ਹੈ, ਮੈਂ ਇਹ ਕੰਮ ਕਰਵਾ ਰਿਹਾ ਬੰਦਿਆਂ ਦੇ। ਘੱਟੋ ਘੱਟ ਵੀ 1200 3 ਮਹੀਨੇ ਦਾ ਕਹਿਣਾ ਮੈਂ, 3 ਮਹੀਨੇ ਦਾ 1250 ਦੇ ਤਕਰੀਬਨ ਖਰਚਾ ਆਉਂਦਾ, 1250 ਯੂਰੋ ਦਾ। ਜੇ ਤੁਸੀਂ 3 ਮਹੀਨਿਆਂ ਦੇ ਬੂਸ 'ਤੇ ਪਾ ਕੇ ਲੈਣੇ ਆ, 3 ਮਹੀਨਿਆਂ ਦਾ ਕੰਤਰਾਤੋ ਲੈਣਾ ਹੈ ਨਾ, ਬੂਸ 'ਤੇ ਪਾ ਕੇ ਲੈਣੇ ਆ, ਕੰਤਰਾਤੋ ਦੀ ਲਵੋਰ 19 ਲਾਭ ਲੈਣਾ, 1250 ਦੇ ਆਸੇ ਪਾਸੇ ਦਾ ਖਰਚਾ ਜਿਹੜਾ ਸਾਡੇ ਏਰੀਏ ਦੇ ਵਿੱਚ ਹੈਗਾ। ਹੁਣ ਇੰਨਾ ਮਾਲਕ ਕੋਈ ਨਹੀਂ ਭਰਦਾ ਹੈ ਨਾ, ਮਾਲਕ ਆਪਦੇ ਕੋਲੋਂ ਨਹੀਂ ਭਰਦਾ ਜਿਹਦੇ ਕੋਲ ਕੰਮ ਹੀ ਨਹੀਂ ਕਰਦੇ ਸੀ। ਅਤੇ ਜਿਹੜਾ ਬੰਦਾ ਪਿੱਛੋਂ ਹੀ 8, 10, 12, 15 ਲੱਖ ਲਾ ਕੇ ਆਇਆ, ਉਹ ਪਿੱਛੋਂ ਹੀ ਸਾਰੇ ਲਿਫਾਫੇ ਝਾੜ ਕੇ ਆਇਆ, ਖੜ੍ਹੇ ਪੈਰ ਉਹਦੇ ਕੋਲੋਂ ਵੀ ਨਹੀਂ ਪੂਰੇ ਹੁੰਦੇ। ਸੋ ਇਸ ਕਰਕੇ ਬੰਦੇ ਆ ਜਿਹੜੇ ਬਿਨਾਂ ਪੇਪਰਾਂ ਤੋਂ ਰਹਿ ਜਾਂਦੇ ਆ, ਬਿਨਾਂ ਪੇਪਰਾਂ ਤੋਂ ਬੰਦੇ ਜਿਹੜੇ ਰਹਿ ਜਾਂਦੇ ਆ, ਜਿਹੜੇ 9 ਮਹੀਨੇ ਵਾਲੇ ਪੇਪਰਾਂ 'ਤੇ ਆਉਂਦੇ ਆ। ਸੋ ਇਹ ਸੀਗੀ ਮੇਨ ਜੀ ਗੱਲ, ਕਿਉਂਕਿ ਇਹ ਕਿਸੇ ਚੈਨਲ ਨੇ, ਕਿਸੇ ਵੀ ਏਜੰਟ ਨੇ ਤੁਹਾਨੂੰ ਨਹੀਂ ਦੱਸਣੀਆਂ ਇਹ ਗੱਲਾਂ। ਇਹ ਗੱਲਾਂ ਵਿਚਲੀਆਂ ਡੂੰਘੀਆਂ ਗੱਲਾਂ ਜਿਹੜਾ ਤੁਹਾਨੂੰ ਇੱਥੇ ਆ ਕੇ ਪਤਾ ਲੱਗਦਾ, ਜਦੋਂ ਤੁਹਾਡੇ 'ਤੇ ਬੀਤਦੀ ਹੈ ਨਾ, ਉਦੋਂ ਪਤਾ ਲੱਗਦਾ। ਸੋ ਮੈਂ ਕਿਉਂ ਸ਼ੇਅਰ ਕਰ ਰਿਹਾ? ਕਿਉਂਕਿ ਮੇਰੇ ਬੰਦਿਆਂ 'ਤੇ ਬੀਤ ਰਹੀ ਹੈ। ਮੇਰਾ ਰਿਸ਼ਤੇਦਾਰ ਖੁਦ, ਉਹਦਾ ਮਾਲਕ ਭੱਜ ਗਿਆ, ਮਰ ਗਿਆ, ਮੁੱਕਰ ਗਿਆ, ਕਹਿੰਦਾ ਮੈਂ ਨਹੀਂ ਪੇਪਰ ਜਮ੍ਹਾਂ ਕਰਾ ਸਕਦਾ। ਉਹਦੇ 'ਤੇ ਕੇਸ ਵੀ ਕਰਤਾ, ਕੋਈ ਹੱਲ ਨਹੀਂ ਹੋਇਆ। 9 ਮਹੀਨੇ ਦੇ ਪੇਪਰ ਸੀ, ਕੇਸ ਵੀ ਕਰਤਾ, ਕੋਈ ਹੱਲ ਨਹੀਂ ਹੋਇਆ, ਪਰ ਫਤੂਰਾ ਕੁਛ ਸੁਣ ਹੀ ਨਹੀਂ ਰਿਹਾ ਹੈ ਨਾ। ਉਹਨੇ ਲਿਖ ਕੇ ਦਿੱਤਾ ਵੀ ਮੇਰੇ ਕੋਲ ਕੰਮ ਹੈ ਨਹੀਂ ਗਾ, ਚਲੋ ਜੀ ਤੁਰੇ ਫਿਰੋ। ਉਹੀ ਮਾਲਕ ਉਹੀ ਜੇਕਰ ਚਾਹੁੰਦਾ ਇੱਕ ਸਾਈਨ ਕਰਕੇ ਹੈ ਨਾ, ਚਲੋ ਪੈਸੇ ਵੀ ਲੈ ਲੈਂਦਾ, ਬੂਸ 'ਤੇ ਪਾ ਕੇ ਦੇ ਵੀ ਲੈ ਲੈਂਦਾ, ਸਾਰਾ ਕੁਛ ਲੈ ਲੈਂਦਾ, ਇੱਕ ਸਾਈਨ ਕਰਨੇ ਸੀਗੇ ਅਤੇ ਉਹ ਬੰਦਾ ਜਿਹੜਾ ਰੈਗੂਲਰ ਹੋ ਸਕਦਾ ਸੀ ਮੇਰਾ ਰਿਸ਼ਤੇਦਾਰ, ਪਰ ਨਹੀਂ, ਉਹ ਮਾਲਕ ਨੇ ਪੈਰਾਂ 'ਤੇ ਪਾਣੀ ਨਹੀਂ ਪੈਣ ਦਿੱਤਾ ਗਾ ਅਤੇ ਉਹ ਬੰਦਾ ਇਲੀਗਲ ਹੋ ਗਿਆ। ਉਹਦਾ ਕੇਸ ਵੀ ਲੱਗਿਆ ਹੋਇਆ, ਹੁਣ ਕੇਸ ਲੱਗਿਆ ਹੋਇਆ, ਕੋਈ ਅਜੇ ਦਿਸਦਾ ਨਹੀਂ ਹੱਥ ਪੈਰ ਹੈ ਨਾ ਵੀ ਕੀ ਹੋਣਾ ਉਹਦਾ ਕੀ ਨਹੀਂ। ਸੋ ਇੱਦਾਂ ਹੁੰਦੀ ਹੈ, ਇੱਦਾਂ ਕੱਚੇ ਹੁੰਦੇ, ਇੱਦਾਂ ਕੱਚੇ ਰਹਿੰਦੇ ਆ, ਪੇਪਰਾਂ 'ਤੇ ਆ ਕੇ ਵੀ ਬੰਦੇ ਕੱਚੇ ਇੱਦਾਂ ਰਹਿ ਜਾਂਦੇ ਆ। ਇਹ ਸਾਰੀਆਂ ਕਮੀਆਂ ਇੱਥੋਂ ਦੇ ਸਿਸਟਮ ਦੀਆਂ, ਕਿਉਂਕਿ ਇਹਨਾਂ ਦੇ ਸਰਕਾਰ ਸਕੰਜਾ ਨਹੀਂ ਕੱਸ ਰਹੀ ਮਾਲਕਾਂ 'ਤੇ। ਹਾਂ ਬਈ ਤੁਸੀਂ ਬੰਦਾ ਸੱਦਿਆ, ਉਹਨੂੰ ਰੈਗੂਲਰ ਕਰੋ। ਹਾਂ, ਜੇ ਰੈਗੂਲਰ ਬੰਦੇ ਨੇ ਹੋਣਾ ਤਾਂ ਬੰਦਾ ਫੀਸ ਭਰਦਾ ਆਪਦੀ, ਫੀਸ ਭਰ ਕੇ ਵੀ ਜੇ ਰੈਗੂਲਰ ਹੁੰਦੇ ਆ ਉਹ ਵੀ ਸਹੀ ਆ।
ਸੋ ਵੀਡੀਓ ਬਹੁਤ ਲੰਬੀ ਹੋ ਜਾਂਦੀ ਆ, ਗੱਲਾਂ ਤੁਹਾਡੇ ਨਾਲ ਸ਼ੇਅਰ ਕਰਨ ਵਾਲੀਆਂ ਡੇਲੀ ਹੁੰਦੀਆਂ ਮੇਰੇ ਕੋਲੇ, ਹਨਾ, ਜਿਹੜੀਆਂ ਗੱਲਾਂ ਕੋਈ ਨਹੀਂ ਸ਼ੇਅਰ ਕਰਦਾ। ਸੋ ਇੱਦਾਂ ਕਰਦੇ ਰਵਾਂਗੇ ਤੁਹਾਡੇ ਨਾਲ ਸ਼ੇਅਰ। ਜੇ ਚੰਗੀਆਂ ਲੱਗਦੀਆਂ ਗੱਲਾਂ, ਹਨਾ, ਗੱਲਾਂ ਨਹੀਂ ਜਾਣਕਾਰੀ, ਜਾਣਕਾਰੀ ਹੈ ਇਹ ਤੁਹਾਡੇ ਵਾਸਤੇ, ਜਿਹਨੇ ਆਉਣਾ ਇਟਲੀ ਦੇ ਵਿੱਚ ਜਾਂ ਜਿਹੜੇ ਆ ਰਹੇ ਆ। ਤੇ ਲਾਈਕ ਕਮੈਂਟ ਕਰ ਦਿਆ ਕਰੋ। ਮਿਲਦੇ ਹਾਂ ਅਗਲੀ ਵੀਡੀਓ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਰੱਬ ਰਾਖਾ।